ਸਾਡੇ ਹਲਕੇ ਦਾ ਮਾਣ ਸਤਿਕਾਰਯੋਗ ਮੈਡਮ ਇੰਦਰਜੀਤ ਕੌਰ ਮਾਨ ਜੀ, ਐਮਐਲਏ ਹਲਕਾ ਨਕੋਦਰ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ।
ਭਾਜੀ
ਸਾਰੇ ਵਰਕਰ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਡਿਸਟ੍ਰਿਕਟ ਦੇ ਜਨਰਲ ਸੈਕਟਰੀ ਸਾਹਿਬਾਨ, ਸਟੇਟ ਸੈਕਟਰੀ ਸਾਹਿਬਾਨ, ਸੈਕਟਰੀ ਸਾਹਿਬ, ਨਕੋਦਰ ਹਲਕੇ ਦੇ ਸਮੂਹ ਸਾਰੇ ਬਹੁਤ ਸਤਿਕਾਰਯੋਗ ਪੰਚ ਸਰਪੰਚ ਸਾਹਿਬਾਨ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸ਼੍ਰੀ ਮਨੋਜ ਮਨੀਸ਼ ਸਿਸੋਦੀਆ।
ਆ ਜਾਓ ਸਾਈਡਾਂ ਤੇ ਇੱਧਰ ਸਾਰੇ।
ਮਠਿਆਈ ਦਾ ਡੱਬਾ ਕਿੱਥੇ ਆ? ਓਏ, ਮਠਿਆਈ ਦਾ ਡੱਬਾ ਲੈ ਕੇ ਆਓ ਬਈ।
ਸੈਕਟਰੀ ਸਾਹਿਬ ਨੂੰ ਕਹੋ ਲੈ ਆਓ ਆਪਣੀ ਫਾਈਲ ਸਾਰੀ।
ਮਠਿਆਈ ਲੈ ਕੇ ਆਓ।
ਆਓ ਲੱਖਾ ਜੀ, ਆ ਜਾਓ ਅੱਗੇ। ਐਡੀ ਦੂਰੋਂ ਆਏ ਜਲੰਧਰ ਤੋਂ, ਆਓ ਆਓ ਇੱਧਰ ਦੀ।
ਭੈਣ ਜੀ, ਇੱਧਰ ਦੇਖਿਓ ਭਾਜੀ। ਚੇਅਰਮੈਨ ਸਾਹਿਬ, ਠੀਕ ਹੈ।
ਬੈਠੋ ਜੀ।
ਪ੍ਰਧਾਨ ਜੀ, ਆ ਜਾਓ ਅੱਗੇ।
ਬੋਲੇ ਸੋ ਨਿਹਾਲ।
ਕਰਾਓ ਜੀ, ਸਾਰੇ ਜਣੇ ਕਰਾਓ ਮਿੱਠਾ।
ਇੱਧਰ ਇੱਧਰ ਇੱਧਰ। ਓਕੇ ਜੀ, ਓਕੇ, thank you sir. ਹਾਂਜੀ, ਸਾਰੇ ਇੱਧਰ ਦੇਖਣਾ ਵੀਰ। ਗੁਲਦਸਤਾ ਫੜ ਲਓ ਭਾਜੀ। Okay sir.
ਚਲੋ।
ਹਾਂਜੀ,
ਅੱਜ ਮਾਰਕੀਟ ਕਮੇਟੀ ਨਕੋਦਰ ਦੇ ਵਿੱਚ ਜਿਹੜਾ ਚੇਅਰਮੈਨ ਜਿਹੜਾ ਹੈਗਾ ਸੁਸ਼ੋਭਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਆਪਣੇ ਸਾਰੇ ਹਲਕੇ ਨੂੰ, ਸਾਰੇ ਵਲੰਟੀਅਰ ਸਾਹਿਬਾਨ ਜਿਹੜੇ ਅੱਜ ਦੇ ਇਸ ਸ਼ੁਭ ਮੌਕੇ ਤੇ ਪਹੁੰਚੇ ਨੇ, ਸ਼੍ਰੀ ਕਰਨੈਲ ਰਾਮ ਬਾਲੂ ਜੀ ਨੂੰ ਅੱਜ ਚੇਅਰ ਮਾਰਕੀਟ ਕਮੇਟੀ ਤੇ ਸੁਸ਼ੋਭਿਤ ਕੀਤਾ ਗਿਆ ਔਰ ਬੜੇ ਉਤਸ਼ਾਹ ਦੇ ਨਾਲ ਪੂਰੇ ਹਲਕੇ ਦੇ ਵਿੱਚੋਂ ਸਾਰੇ ਵਲੰਟੀਅਰ ਸਾਹਿਬਾਨ ਪਹੁੰਚੇ, ਸਾਰੇ ਅਹੁਦੇਦਾਰ ਸਾਹਿਬਾਨ ਪਹੁੰਚੇ ਨੇ। ਖਾਸ ਤੌਰ ਤੇ ਜਲੰਧਰ ਤੋਂ ਸਰਦਾਰਨੀ ਰਾਜਵਿੰਦਰ ਕੌਰ ਥਿਆੜਾ ਜੀ ਹਲਕਾ ਕੈਂਟ ਤੇ ਹਲਕਾ ਇੰਚਾਰਜ ਤੇ ਸਟੇਟ ਸੈਕਟਰੀ ਪਹੁੰਚੇ ਨੇ। ਮੈਂ ਸਭ ਦਾ, ਆਪਣੇ ਹਲਕੇ ਵਾਲੇ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਔਰ ਦੇ ਨਾਲ ਦੀ ਨਾਲ ਅੱਜ ਦੇ ਇਸ ਸ਼ੁਭ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਵੀ ਦੇਣਾ ਚਾਹੁੰਦੀ
ਮੈਮ, ਕੀ ਮੈਸੇਜ ਦੇਣਾ ਚਾਹੋਗੇ ਅੱਜ?
ਹਾਂ। ਅੱਜ ਦਾ ਇਹ ਮੈਸੇਜ ਕਿ ਸਾਰੇ ਜਣੇ ਮਿਲ ਕੇ, ਕਿਉਂਕਿ ਇਹ ਚੇਅਰਾਂ ਜਿਹੜੀਆਂ ਨੇ ਇਹ ਜ਼ਿੰਮੇਵਾਰੀ ਹੁੰਦੀ ਹੈ ਔਰ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਔਰ ਬਿਨਾਂ ਕਿਸੇ ਭੇਦਭਾਵ ਤੋਂ ਇਹ ਬੜੀਆਂ ਜ਼ਿੰਮੇਵਾਰੀਆਂ ਜਿਨ੍ਹਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਸਰਕਾਰ ਦੀਆਂ ਨੀਤੀਆਂ ਦੇ ਮੁਤਾਬਕ, ਜਿਵੇਂ ਦੀਆਂ ਸਰਕਾਰ ਦੀਆਂ ਹਦਾਇਤਾਂ ਨੇ, ਜਿਵੇਂ ਦੀਆਂ ਸਰਕਾਰ ਦੀਆਂ ਨੀਤੀਆਂ ਦੇ ਉਹਦੇ ਮੁਤਾਬਕ ਇਸ ਚੇਅਰ ਤੇ ਚੇਅਰ ਤੇ ਬੈਠ ਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ। ਔਰ ਮੈਂ ਸਾਰੇ ਵਰਕਰ ਸਾਹਿਬਾਨਾਂ ਨੂੰ ਵੀ ਬੇਨਤੀ ਕਰੂੰਗੀ ਕਿ ਆਪਣੇ ਸਾਥੀ ਦਾ ਡਟ ਕੇ ਸਾਥ ਦੇਣ ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀ ਮਿਲੀ ਆ, ਔਰ ਡਟ ਕੇ ਸਾਥ ਦੇ ਕੇ ਚੰਗੇ ਮਾੜੇ ਦੀ ਪਰਖ ਦਾ ਵੀ ਦੱਸਣ ਔਰ ਉਹਨਾਂ ਦਾ ਹਮੇਸ਼ਾ ਸਾਥ ਦੇ ਕੇ ਉਹਨਾਂ ਨੂੰ ਉਤਸ਼ਾਹ ਦੇਣ।
ਮੈਡਮ, ਇੱਕ ਬਲੱਡ ਕੇ ਜਿੱਦਾਂ ਤੁਸੀਂ ਬਾਹਰ ਦੀ ਗੱਲ ਕੀਤੀ ਦੋਸਤਾਂ ਤੇ ਵੀ ਅਕਸਰ ਨਕੋਦਰ ਨੂੰ ਛੱਡ ਕੇ ਨੂਰਮਹਿਲ ਦੇ ਬੰਦੇ ਨੂੰ ਚੇਅਰਮੈਨ ਬਣਾਏ ਗਏ ਆ, ਇਹਦਾ ਕੁਝ ਪਾਰਟੀ ਵਰਕਰ ਵਿਰੋਧ ਵੀ ਕਰਦੇ ਆ, ਅੱਜ ਆਏ ਵੀ ਨਹੀਂ। ਅੱਜ ਆਏ ਵੀ ਨਹੀਂ ਸ਼ਹਿਰੀ ਜਿਹੜੇ।
ਬਿਲਕੁਲ ਨਹੀਂ, ਸ਼ਹਿਰੀ ਦਾ ਕੋਈ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਕਾਰਨ ਇਹ ਰਿਹਾ, ਕਿਉਂਕਿ ਅਸੀਂ ਪ੍ਰੋਗਰਾਮ ਇੱਕਦਮ ਨਾਲ ਹੀ ਰੱਖਿਆ। ਕੁਝ ਵਲੰਟੀਅਰ ਸਾਡੇ ਕੋਈ ਜਿਹੜੇ ਨਾਰਾਜ਼ ਹੋਣ ਵਾਲੇ ਹੈ ਹੀ ਨਹੀਂ, ਜਿਹੜੇ ਮਤਲਬ ਜਿਹੜੇ ਤੁਸੀਂ ਕਹੋ ਕਿ ਵੀ ਆਏ ਨਹੀਂ ਤੇ ਨਾਰਾਜ਼ ਹੋ ਕੇ ਨਹੀਂ ਆਏ, ਇੱਕਾ ਦੁੱਕਾ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਆਪੋ ਆਪਣੇ ਰੁਝੇਵੇਂ ਸੀ। ਔਰ ਪ੍ਰੋਗਰਾਮ ਕਿਉਂਕਿ ਕੱਲ੍ਹ ਸ਼ਾਮ ਨੂੰ ਇੱਕਦਮ ਇੱਕਦਮ ਅਰੇਂਜ ਹੋਇਆ, ਕਈਆਂ ਦੇ ਪ੍ਰੋਗਰਾਮ ਪਹਿਲਾਂ ਦੇ ਅਰੇਂਜ ਹੁੰਦੇ ਆ। ਕੋਈ ਇੱਕ ਵਲੰਟੀਅਰ ਸਾਡਾ ਦਿੱਲੀ ਗਿਆ ਹੋਇਆ, ਇੱਕ ਪਠਾਨਕੋਟ ਗਿਆ, ਇੱਕ ਦੂਸਰਾ ਜਲੰਧਰ ਕੋਈ ਆਪਣੀ ਮੈਡੀਸਨ ਲੈਣ ਗਏ ਹੋਇਆ ਹੈ। ਇੱਕ ਦੋ ਦਾ ਚਲੋ ਉਹਨਾਂ ਦਾ ਜ਼ਿਆਦਾ ਇਤਰਾਜ਼ ਆ, ਉਹ ਅਸੀਂ ਮੰਨ ਵੀ ਸਕਦੇ ਹਾਂ ਕਿ ਨਹੀਂ ਆਏ। ਔਰ ਇਹ ਨਹੀਂ ਹੈ ਕਿ ਵੀ ਪਾਰਟੀ ਨੇ ਕੋਈ ਮਤਲਬ ਗਲਤੀ ਕਰ ਦਿੱਤੀ ਆ। ਕਈ ਵਾਰੀ ਅਣਜਾਣੇ ਦੇ ਵਿੱਚ ਵੀ ਜਿਹੜੀ ਹੈ ਨਾ, ਕਿਉਂਕਿ ਜਿਹੜੇ ਹਾਈ ਕਮਾਂਡ ਬੈਠਦੀ ਉਹਨਾਂ ਨੂੰ ਫਿਰ ਹਲਕੇ ਦੇ ਮੁਤਾਬਕ ਨਹੀਂ ਪਤਾ ਹੁੰਦਾ ਕਿ ਕਿਹੜਾ ਬੰਦਾ ਕਿੱਥੋਂ ਹੈਗਾ, ਇਹੋ ਜਿਹੀ ਕੋਈ ਨਾ ਕੋਈ ਹੋ ਗਈ ਹੈ ਚੀਜ਼। ਪਰ ਹਰ ਪਾਰਟੀ ਨੇ ਕਿਹਾ ਕਿ ਵੀ ਜਿਹੜੇ ਵਰਕਰ ਜਿਨ੍ਹਾਂ ਦਾ, ਜਿਹੜੇ ਨਕੋਦਰ ਹਲਕੇ ਦੇ ਵਰਕਰ ਨੇ, ਉਹਨਾਂ ਨੂੰ ਸਹੀ ਜਗ੍ਹਾ ਤੇ ਵਧੀਆ ਤਰੀਕੇ ਨਾਲ ਐਡਜਸਟ ਕੀਤਾ ਜਾਵੇ।
ਮੈਂ ਪਹਿਲਾਂ ਜੇਕਰ ਗੱਲ ਕਰੀਏ, ਪਹਿਲੀਆਂ ਪਾਰਟੀਆਂ ਦੇ ਵਿੱਚ ਲੱਖਾਂ ਰੁਪਈਆ ਲਾ ਕੇ ਜਿਹੜਾ ਹੈਗਾ ਚੇਅਰਮੈਨੀਆਂ ਦਿੱਤੀਆਂ ਜਾਂਦੀਆਂ ਸੀ, ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ?
ਬਿਲਕੁਲ ਇਹ ਆ ਗੱਲ ਕਰਨ ਵਾਲੀ ਕਿ ਚੇਅਰਮੈਨੀਆਂ ਹਮੇਸ਼ਾ ਵਿਕਦੀਆਂ ਆਈਆਂ ਔਰ ਪਿਛਲੀ ਚੇਅਰਮੈਨੀਆਂ ਸ਼ਰੇਆਮ ਨਕੋਦਰ ਦੀ, ਨੂਰਮਹਿਲ ਦੀ, ਬਿਲਗੇ ਦੀ ਸ਼ਰੇਆਮ ਵਿਕੀਆਂ ਸੀ। ਪੌਣੇ ਕਰੋੜ ਦੇ ਵਿੱਚ ਸ਼ਰੇਆਮ ਇਹ ਚੇਅਰਮੈਨੀਆਂ ਵਿਕੀਆਂ ਔਰ ਹਮੇਸ਼ਾ ਤੋਂ ਵਿਕਦੀਆਂ ਆਈਆਂ। ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਆਪਾਂ ਨਵੀਂ ਨਹੀਂ ਕਹਿ ਰਹੇ। ਇਹ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਆਪਣੇ ਨਿਮਾਣੇ ਵਰਕਰਾਂ ਨੂੰ ਮਾਣ ਦਿੱਤਾ ਹੋਇਆ ਔਰ ਇਹਦੇ ਤੇ ਖੁਸ਼ੀ ਜ਼ਾਹਰ ਕਰਨੀ ਚਾਹੀਦੀ ਹੈ ਕਿ ਇੱਕ ਆਮ ਘਰਾਂ ਦੇ ਲੋਕਾਂ ਨੂੰ ਔਰ ਇਹਨਾਂ ਸਾਰੀ ਸਾਰੀਆਂ ਨੁਮਾਇੰਦਾ ਨੁਮਾਇੰਦਗੀ ਵੀ ਸਭ ਨੂੰ ਦਿੱਤੀ ਆ। ਬਿਲਗੇ ਦੇ ਵਿੱਚ ਲੇਡੀਜ਼ ਨੂੰ ਨੁਮਾਇੰਦਗੀ ਦਿੱਤੀ ਆ, ਕਿਉਂਕਿ ਉਹ ਇਕੱਲੀ ਕੌਂਸਲਰ ਹੁੰਦੀ ਸੀ ਆਮ ਆਦਮੀ ਪਾਰਟੀ ਦੀ, ਜਦੋਂ ਕੋਈ ਵੀ ਨਹੀਂ ਸੀ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਇਕੱਲੀ ਕੌਂਸਲਰ ਹੋਏਗੀ ਪੰਜਾਬ ਦੀ। ਜਿਹੜਾ ਉਹ ਮਿਲੀ ਉੱਥੇ ਨੂਰਮਹਿਲ ਦੇ ਵਿੱਚ ਜਿਹੜੇ ਜਨਰਲ ਪਰਿਵਾਰ ਨੂੰ ਨੁਮਾਇੰਦਗੀ ਮਿਲ ਗਈ ਔਰ ਐਸਸੀ ਪਰਿਵਾਰ ਨੂੰ, ਮਤਲਬ ਪਾਰਟੀ ਸਾਰੀਆਂ ਚੀਜ਼ਾਂ ਦੇਖਦੀ ਆ ਔਰ ਇਹ ਪੈਸੇ ਕਿੱਥੋਂ ਲੈਣੇ ਆ।
ਮੈਂ ਇੱਕ ਸੀਐਮ
ਮੈਂ ਹਮੇਸ਼ਾ ਆਪਣੀ ਸਰਗਰਮ ਭੂਮਿਕਾ ਨਿਭਾਓ। ਤੁਸੀਂ ਜੇ ਸਰਪੰਚ ਬਣਦੇ ਹੋ ਤਾਂ ਸਰਪੰਚ ਬਣ ਕੇ ਨਿਭਾਓ, ਜੇ ਤੁਸੀਂ ਸੰਮਤੀ ਮੈਂਬਰ ਬਣਦੇ ਹੋ ਤਾਂ ਸੰਮਤੀ ਮੈਂਬਰ ਬਣ ਕੇ ਨਿਭਾਓ, ਤੁਸੀਂ ਅੱਗੇ ਆਓ। ਔਰਤਾਂ ਵੀ ਜਿਹੜੀਆਂ ਪੂਰੀਆਂ ਸਸ਼ਕਤ ਨੇ, ਜਿੰਨੀ ਸਸ਼ਕਤੀਕਰਨ ਜਿਹੜਾ ਆ ਕੰਮਾਂ ਕਾਰਾਂ ਦਾ ਔਰ ਜਿੰਨਾ ਅਸੀਂ ਔਰਤਾਂ ਨੂੰ ਸਸ਼ਕਤੀਕਰਨ ਕਰਾਂਗੇ ਉਹਨਾਂ ਦਾ, ਓਨਾ ਹੀ ਜਿਹੜਾ ਸਾਡਾ ਵਿਸ਼ਾ ਉਹ ਹੈਲਥੀ ਰਾਜਨੀਤੀ ਵੱਲ ਨੂੰ ਵਧੇਗਾ।
ਮਾਰਕੀਟ ਕਮੇਟੀ ਹੈਗੀ, ਇਹਨਾਂ ਦੇ ਵਿੱਚ ਘਪਲਿਆਂ ਦੇ ਮਾਮਲੇ
ਬਿਲਕੁਲ, ਪਿਛਲੇ ਤਿੰਨ ਸਾਲਾਂ ਦੇ ਵਿੱਚ ਜੇ ਅਸੀਂ ਕੋਈ ਘਪਲਾ ਨਹੀਂ ਹੋਣ ਦਿੱਤਾ ਤਾਂ ਅੱਗੋਂ ਵੀ ਨਹੀਂ ਹੋਏਗਾ। ਤੁਸੀਂ ਪਿਛਲੇ ਤਿੰਨ ਸਾਲ ਤੋਂ ਦੇਖ ਰਹੇ ਹੋ ਕਿ ਜਿੰਨਾ ਸਾਫ਼ ਸੁਥਰੇ ਢੰਗ ਦੇ ਨਾਲ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਮਾਰਕੀਟ ਕਮੇਟੀਆਂ ਦੇ ਵਿੱਚ ਕੰਮ ਚੱਲਿਆ, ਜੇ ਕੋਈ ਮਿਸਾਲ ਹੈਗੀ ਤਾਂ ਦੱਸ ਦਿਓ। ਅਸੀਂ ਕਿਸੇ ਨੂੰ ਬਖਸ਼ਦੇ ਹੀ ਨਹੀਂ। ਕੋਈ ਚਾਰ ਸੌ ਗ੍ਰਾਮ ਵਾਧੂ ਤੋਲਦਾ ਹੋਵੇ ਤਾਂ ਉਹਦਾ ਉਹਨੂੰ ਵੀ ਅਸੀਂ ਲਾਇਸੈਂਸ ਰੱਦ ਕਰਵਾਉਂਦੇ ਹਾਂ। ਜੇ ਕੋਈ ਧੱਕੇ ਦੇ ਨਾਲ ਕੋਈ ਕਾਰਵਾਈ ਕਰਦਾ, ਕੋਈ ਗਿੱਲਾ ਝੋਨਾ ਸੁੱਟਦਾ, ਅਸੀਂ ਉਹਦੇ ਤੇ ਵੀ ਕਾਰਵਾਈ ਕਰਦੇ ਹਾਂ। ਭ੍ਰਿਸ਼ਟਾਚਾਰ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਕੋਈ ਹੈ ਤੁਹਾਡੀ ਧਿਆਨ ਦੇ ਵਿੱਚ ਕੋਈ ਹੋਵੇ ਵੀ, ਨਜ਼ਰ ਵੀ ਰੱਖੋ ਤੁਸੀਂ। ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਪ੍ਰੈਸ ਦੀ ਬਾਜ਼ ਅੱਖ ਹੁੰਦੀ, ਤੁਸੀਂ ਨਜ਼ਰ ਰੱਖੋ, ਜੇ ਕਿਤੇ ਕੋਈ ਗੜਬੜ ਹੈ ਤਾਂ ਮੈਨੂੰ ਦੱਸੋ ਵੀ, ਤਾਂ ਕਿ ਅਸੀਂ ਉਹਦੇ ਤੇ ਕਾਰਵਾਈ ਕਰ ਸਕੀਏ।
ਮੈਮ, ਕਣਕ ਦਾ ਸੀਜ਼ਨ ਆ ਰਿਹਾ ਹੈਗਾ, ਕਿਸ ਤਰ੍ਹਾਂ ਦੇ?
ਕਣਕ ਤੇ ਪੰਜਾਬ ਦਾ ਸੋਨਾ ਹੈ ਜੀ। ਸੋਨਾ ਜਿਹੜਾ ਆ, ਇਹਦੇ ਨਾ ਤਾਂ ਵਿਕਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਨਾ ਇਹਦੀ ਮਾਰਕੀਟਿੰਗ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ। ਇਹ ਤਾਂ ਹੱਥੋਂ ਹੱਥ, ਮਤਲਬ ਕਹਿ ਲਓ ਕਿ ਜਿਵੇਂ ਉੱਡ ਕੇ ਹੀ ਚਲਿਆ ਜਾਂਦਾ ਥਾਂ ਥਾਈਂ, ਐਵੇਂ ਕਣਕ ਦਾ ਸੀਜ਼ਨ ਹੁੰਦਾ। ਪੰਦਰਾਂ ਦਿਨ ਦੇ ਵਿੱਚ ਕਣਕ ਦਾ ਸੀਜ਼ਨ ਨਿਕਲ ਜਾਂਦਾ। ਪਰ ਪਰਮਾਤਮਾ ਮਿਹਰ ਰੱਖੇ, ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਦੀ ਨਜ਼ਰ ਚਾਹੀਦੀ ਆ। ਕੱਲ੍ਹ ਤੋਂ ਮੌਸਮ ਥੋੜ੍ਹਾ ਖਰਾਬ ਚੱਲ ਰਿਹਾ ਔਰ ਇਹ ਜਿਹੜਾ ਦਾਣੇ ਆ, ਇਹ ਕਣਕ ਆ, ਸਾਡਾ ਅਨਾਜ ਪੰਜਾਬ ਦਾ, ਕਿਉਂਕਿ ਅਸੀਂ ਖਾਂਦੇ ਵੀ ਕਣਕ ਆ ਔਰ ਪੰਜਾਬ ਨੂੰ ਆਪ ਨੂੰ ਵੀ ਜ਼ਰੂਰਤ ਆ ਤੇ ਕੇਂਦਰੀ ਪੂਲ ਦੇ ਵਿੱਚ ਵੀ ਜਾਣਾ, ਔਰ ਇਸ ਕਰਕੇ ਇਹ ਸਮਝ ਲਓ ਕਿ ਬਈ ਪੰਜਾਬ ਦੀ ਅੱਧੀ, ਸੌਰੀ, ਦੇਸ਼ ਦੀ ਅੱਧੀ ਆਬਾਦੀ ਦਾ ਢਿੱਡ ਸਾਡੇ ਪੰਜਾਬ ਦੀ ਕਣਕ ਨੇ ਭਰਨਾ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਜੀ ਸਾਰੇ।
ਤੇ ਅੱਜ ਤੋਂ ਅੱਜ ਤੁਹਾਨੂੰ ਚੇਅਰਮੈਨੀ ਦੀ ਕੁਰਸੀ ਮਿਲੀ ਹੈ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਸਾਰਾ ਮੀਡੀਆ ਦਾ। ਪਹਿਲਾਂ ਮੈਂ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਸਾਡੀ ਸਮੁੱਚੀ ਲੀਡਰਸ਼ਿਪ, ਬੀਬੀ ਇੰਦਰਜੀਤ ਕੌਰ ਸਾਡੇ ਮਾਨ, ਅਨ- ਰਾਜਵਿੰਦਰ ਕੌਰ ਥਿਆੜਾ ਔਰ ਸਾਡੀ ਸਮੁੱਚੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਅੱਜ ਮੈਨੂੰ ਇਸ ਚੇਅਰ ਜਿਹੜੀ ਹੈ ਨਵਾਜੀ ਹੈ।
ਇਸ ਚੇਅਰ ਨੂੰ ਜਿਹੜਾ ਹੈਗਾ ਵਾ ਇੱਕ ਚੈਲੰਜ ਆਪਾਂ ਦੇਖ ਸਕਦੇ ਹਾਂ, ਕਿਸ ਤਰ੍ਹਾਂ ਦੇਖਦੇ ਹਾਂ ਇਸ ਚੈਲੰਜ ਨੂੰ?
ਚੈਲੰਜ ਬਹੁਤ ਵੱਡਾ ਹੈ। ਚੈਲੰਜ ਚੈਲੰਜ ਤਾਂ ਬਹੁਤ ਵੱਡਾ ਹੈ, ਲੇਕਿਨ ਆਪਾਂ ਕੋਸ਼ਿਸ਼ ਕਰਾਂਗੇ ਇਸ ਚੈਲੰਜ ਨੂੰ ਕਬੂਲ ਕਰਦੇ ਹੋਏ ਜਿਹੜੇ ਵੀ ਇੱਥੇ ਦੇ ਮਸਲੇ ਹੈਗੇ, ਜਿਹੜੇ ਵੀ ਇੱਥੇ ਦੀਆਂ ਪ੍ਰੋਬਲਮ ਹੈਗੀਆਂ, ਉਹਨੂੰ ਹੱਲ ਕਰਦੇ ਜਾਵਾਂਗੇ।
ਭਾਈ, ਕੁਝ ਤੁਹਾਡੇ ਜਿਹੜੇ ਵਲੰਟੀਅਰ ਨਾਰਾਜ਼ ਆ, ਉਹਨਾਂ ਦਾ ਕਿੱਦਾਂ ਤੁਹਾਡਾ ਕੋਈ ਰਾਬਤਾ ਹੋਇਆ ਜਾਂ ਕਿੱਦਾਂ?
ਹਾਂ, ਅ, ਮੇਰੇ ਮੇਰੇ ਸਤਿਕਾਰਯੋਗ ਆ। ਅਸੀਂ ਇਕੱਠਿਆਂ ਨੇ ਪਾਰਟੀ 'ਚ ਕੰਮ ਕੀਤਾ ਜੀ। ਅਸੀਂ ਅੱਗੇ ਵੀ ਮਿਲਦੇ ਸੀ, ਅਸੀਂ ਗਾਂਹ ਵੀ ਮਿਲਦੇ ਰਹਿਣਾ।
ਕੀ ਜਿਹੜੇ ਹੈਗੇ ਇਸ ਵੇਲੇ ਕਣਕ ਦਾ ਸੀਜ਼ਨ ਆ ਰਿਹਾ ਹੈਗਾ, ਕਿ, ਅਹ, ਕਿੱਦਾਂ ਦੇ ਪ੍ਰਬੰਧ ਕੀਤੇ ਜਾਣਗੇ?
ਹਾਂਜੀ, ਪਹਿਲਾਂ ਨਾਲੋਂ ਕੁਛ ਵਧੀਆ ਕਰਾਂਗੇ। ਪਾਣੀ ਦਾ, ਸਫਾਈ ਦਾ, ਹਰ ਤਰ੍ਹਾਂ ਦਾ ਜਿਹੜਾ ਵੀ ਹੈਗਾ ਮੰਡੀਆਂ ਦਾ ਵਿੱਚ ਪ੍ਰੋਬਲਮ ਆਉਂਦੀਆਂ, ਆੜ੍ਹਤੀਆਂ ਨਾਲ ਮਿਲ ਕੇ, ਕਿਸਾਨਾਂ ਦੇ ਨਾਲ ਮਿਲ ਕੇ ਔਰ ਸਾਡੀ ਸਮੁੱਚੀ ਜਿਹੜੀ ਹੈ ਸਟਾਫ ਉਹਨੂੰ ਮਿਲ ਕੇ ਜਿਹੜੇ ਵੀ ਇਹ ਪ੍ਰੋਬਲਮ ਨੂੰ ਹੱਲ ਕਰਾਂਗੇ।
ਨਕੋਦਰ ਮਾਰਕੀਟ ਕਮੇਟੀ ਦੇ ਅਧੀਨ ਕਿੰਨੀਆਂ ਮੰਡੀਆਂ ਆਉਂਦੀਆਂ ਨੇ?
ਲਗਭਗ ਜਿਹੜੀਆਂ ਗਿਆਰਾਂ ਤਾਂ ਮੰਡੀਆਂ ਹੈਗੀਆਂ, ਬਾਰ੍ਹਵੀਂ ਇਹਨਾਂ ਨੂੰ ਜਿਹੜੀ ਪੁਰਾਣੀ ਹੈਗੀ ਆ ਉਹਨੂੰ ਲੈਣ ਦੀ ਕੋਸ਼ਿਸ਼ ਕਈ ਵਾਰੀ ਜ਼ਿਆਦਾ ਸੀਜ਼ਨ
ਖਰੀਦ ਦੇ ਪ੍ਰਬੰਧ ਕੋਈ ਵੱਖਰੇ ਵੀ ਕੀਤੇ, ਸਬ ਮਾਰਕੀਟ ਮੰਡੀਆਂ ਵੀ ਬਣਾਈਆਂ ਜਾ ਰਹੀਆਂ ਕਿ?
ਹਾਲੇ ਹਾਲੇ ਤੱਕ ਜੇ ਤੁਹਾਨੂੰ ਸਹੀ ਦੱਸੀਏ ਵੀ ਅੱਜ ਹੀ ਤਾਂ ਆਪਾਂ ਅਹੁਦੇ ਤੇ ਬੈਠੇ ਆ ਤੇ ਸਾਰਾ ਜਿਹੜਾ ਹੈਗਾ ਉਹ ਜਦੋਂ ਆਪਾਂ ਵਿੱਚ ਵੜਾਂਗੇ ਜਾਂ ਬੈਠਾਂਗੇ, ਸਾਰਿਆਂ ਨੂੰ ਆਪਾਂ ਸਰਚ ਕਰਕੇ ਜਿਹੜਾ ਹੈਗਾ।